ਅੱਜ ਮਾਲੇਰਕੋਟਲਾ ਦੇ ਕੰਬੋਜ ਸਕੂਲ ਦੇ ਨੇੜੇ ਲੱਕੜੀ ਦੀ ਟਾਲ ਤੋਂ ਥੋੜ੍ਹਾ ਅੱਗੇ ਲੁਧਿਆਣਾ ਰੋਡ 'ਤੇ ਜਾਣ ਵਾਲੀ ਸੜਕ 'ਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਦੀ ਦੁਕਾਨ ਦਾ ਉਦਘਾਟਨ ਮਾਲੇਰਕੋਟਲਾ ਦੇ ਐਮ ਐਲ ਏ ਡਾਕਟਰ ਜਮੀਲੁਰ ਰਹਿਮਾਨ ਨੇ ਰਿਬਨ ਕੱਟ ਕੇ ਕੀਤਾ। ਇਸ ਸਮੇਂ ਇਹਨਾਂ ਦੇ ਨਾਲ ਮੈਡਮ ਫਰਿਆਲ ਰਹਿਮਾਨ ਅਤੇ ਹੋਰ ਆਪ ਆਗੂ ਤੇ ਸ਼ਹਿਰ ਵਾਸੀ ਵੀ ਮੌਜੂਦ ਸਨ। ਦੁਕਾਨ ਦੇ ਮਾਲਕ ਇਮਰਾਨ ਖਾਨ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਹੁਣ ਲੋਕਾਂ ਨੂੰ ਦੂਰ ਦੁਰਾਡੇ ਜਾਣ ਦੀ ਲੋੜ ਨਹੀਂ, ਕਿਉਂਕਿ ਇਸ ਦੁਕਾਨ ਉੱਪਰ ਬਾਜ਼ਾਰ ਨਾਲੋਂ ਸਸਤੇ ਰੇਟਾਂ 'ਤੇ ਬੱਚਿਆਂ ਦੀ ਹਰ ਵਰਾਇਟੀ ਦੇ ਕੱਪੜੇ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਤਿਆਰ ਕੀਤੇ ਹੋਏ ਮਿਲਦੇ ਹਨ। ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਇੱਕ ਵਾਰ ਇਸ ਦੁਕਾਨ 'ਤੇ ਆ ਕੇ ਬੱਚਿਆਂ ਦੇ ਕੱਪੜੇ ਖਰੀਦਣ ਦਾ ਜ਼ਰੂਰ ਮੌਕਾ ਦਿਓ। ਅਸੀਂ ਆਪ ਜੀ ਦੇ ਬਹੁਤ ਧੰਨਵਾਦੀ ਹੋਵਾਂਗੇ। ਇਹ ਮੌਕਾ ਹੱਥੋਂ ਨਾ ਗਵਾਉਣ ਦਿਓ, ਕਿਉਂਕਿ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਰੇਟ ਵੱਧ ਚੁੱਕੇ ਹਨ। ਇਹ ਨਵੀਂ ਦੁਕਾਨ ਖੁੱਲ੍ਹ ਗਈ ਹੈ। ਇੱਥੇ ਆ ਕੇ ਆਪਣੇ ਬੱਚਿਆਂ ਦੇ ਹਰ ਤਰ੍ਹਾਂ ਦੇ ਵਧੀਆ ਕੁਆਲਿਟੀ ਦੇ ਕੱਪੜੇ ਤੁਸੀਂ ਖਰੀਦ ਸਕਦੇ ਹੋ। ਇਸ ਦੁਕਾਨ ਵਿੱਚ ਤੁਸੀਂ ਵੱਖ-ਵੱਖ ਤਰ੍ਹਾਂ ਦੇ ਬੱਚਿਆਂ ਦੇ ਰੈਡੀਮੇਡ ਕੱਪੜੇ ਦੀਆਂ ਤਸਵੀਰਾਂ ਵੇਖ ਰਹੇ ਹੋ ਅਤੇ ਗਾਹਕ ਆਪਣੇ ਬੱਚਿਆਂ ਦੇ ਕੱਪੜਿਆਂ ਦੀ ਖਰੀਦੋ ਫਰੋਖਤ ਕਰ ਰਹੇ ਹਨ। ਇਹ ਤੁਸੀਂ ਇਸ ਦੁਕਾਨ ਦੀਆਂ ਅੱਖੀਂ ਦੇਖੀਆਂ ਤਸਵੀਰਾਂ ਵੇਖ ਰਹੇ ਹੋ। ਇੱਥੇ ਜ਼ਰੂਰ ਪਹੁੰਚ ਕੇ ਆਪਣੇ ਬੱਚਿਆਂ ਦੇ ਕੱਪੜੇ ਖਰੀਦੋ ਤੇ ਲਾਭ ਉਠਾਓ।
ਹੈਲੋ।
ਬੇਗਮ ਕੱਟੇ ਦੀ ਇੱਕ ਦਾ ਵੀ ਪਤਾ ਨਹੀਂ ਕੋਈ ਬਣਾ ਗਿਆ ਸੀਗਾ।